Good morning friends, the most important lecture. ਦੁਨੀਆ ਠੀਕ ਕਿਉਂ ਨਹੀਂ ਹੋ ਰਹੀ? ਦੁਨੀਆ ਤੇ ਇੰਨੇ ਡਾਕਟਰ ਆ, ਇੰਨੀਆਂ ਦਵਾਈਆਂ ਵਾ, ਫਿਰ ਵੀ ਮਰੀਜ਼ ਠੀਕ ਕਿਉਂ ਨਹੀਂ ਹੋ ਰਹੇ? ਅੱਜ ਇਸ ਵਿਸ਼ੇ ਤੇ ਗੱਲ ਕਰਨੀ ਬਹੁਤ ਜ਼ਰੂਰੀ ਆ। ਜੋ ਬਿਮਾਰ ਇਨਸਾਨ ਆ, ਜੋ ਬਿਮਾਰੀ ਤੋਂ ਪਰੇਸ਼ਾਨ ਆ, ਉਹ ਸਿਰਫ ਭਟਕ ਹੀ ਰਹੇ ਆ। ਇੱਥੋਂ ਦਵਾਈ ਖਾ ਰਹੇ ਆ, ਉੱਥੋਂ ਦਵਾਈ ਖਾ ਰਹੇ ਆ, ਡਾਕਟਰ ਵੀ ਬਦਲੀ ਜਾ ਰਿਹਾ, ਫਿਰ ਵੀ ਰੋਗ ਉਹਨਾਂ ਦੇ ਠੀਕ ਨਹੀਂ ਹੋ ਰਹੇ। ਇਸ ਵਿੱਚ ਕੀ ਹੋ ਰਿਹਾ ਵਾ? ਇੱਕ ਰੋਗ ਠੀਕ ਹੋ ਰਿਹਾ ਵਾ, ਦੂਜਾ ਰੋਗ ਸ਼ੁਰੂ ਹੋ ਜਾਂਦਾ, ਦੂਜਾ ਰੋਗ ਠੀਕ ਹੁੰਦਾ, ਤੀਜਾ ਰੋਗ ਸ਼ੁਰੂ ਹੋ ਜਾਂਦਾ ਵਾ। ਕਈ ਨੂੰ ਤਾਂ ਮਲਟੀਪਲ ਡਿਸੀਜ਼ ਹੁੰਦੇ ਆ, ਜੋ ਕਿ ਬੜੇ ਖਤਰਨਾਕ ਆ। ਆਮ ਹੀ ਦੇਖੇ ਗਏ ਆ, ਜਦੋਂ ਰਿਪੋਰਟਸ ਲੈ ਕੇ ਆਉਂਦੇ ਆ, ਲਿਵਰ ਖਰਾਬ ਹੁੰਦਾ, ਗੁਰਦੇ ਖਰਾਬ ਹੁੰਦੇ ਆ, ਸ਼ੂਗਰ, ਥਾਇਰਾਇਡ, ਪੇਟ ਖਰਾਬ, ਯਾਨੀ ਕਿ ਲੋਕਾਂ ਨੂੰ ਇੱਕ ਮਰੀਜ਼ ਨਹੀਂ, ਕਈਆਂ ਨੂੰ ਬਹੁਤ ਜ਼ਿਆਦਾ ਬਿਮਾਰੀਆਂ ਹੁੰਦੀਆਂ ਵਾ। ਕੋਈ ਕਿਸੇ ਸਪੈਸ਼ਲਿਸਟ ਕੋਲ ਭੱਜਿਆ ਫਿਰਦਾ, ਕੋਈ ਕਿਤੋਂ ਸਾਨੂੰ ਕੋਈ ਦਵਾਈ ਖਾਈ ਜਾਂਦਾ ਵਾ, ਫਿਰ ਵੀ ਲੋਕ ਭਟਕੀ ਫਿਰ ਰਹੇ ਆ। ਕਿਉਂ? ਅੱਜ ਇਸ ਵਿਸ਼ੇ ਤੇ ਗੱਲ ਕਰਨੀ ਬਹੁਤ ਜ਼ਰੂਰੀ ਆ। ਇੰਨੀਆਂ ਦਵਾਈਆਂ ਵਾ, ਇੰਨੇ ਡਾਕਟਰ ਆ, ਫਿਰ ਵੀ ਲੋਕਾਂ ਨੂੰ ਮਲਟੀਪਲ ਡਿਸਆਰਡਰ, ਮਲਟੀਪਲ ਡਿਸੀਜ਼ ਕਿਉਂ ਹੋ ਰਹੇ ਆ? ਇੰਨੀਆਂ ਬਿਮਾਰੀਆਂ ਕਿਉਂ ਲੱਗ ਰਹੀਆਂ ਵਾ, ਜੋ ਸਰੀਰ ਨੂੰ ਬਿਲਕੁਲ ਖਤਮ ਕਰ ਰਹੀਆਂ ਵਾ? ਅੱਸੀ ਤੋਂ ਨੱਬੇ ਪਰਸੈਂਟ ਫਸਟ ਰੀਜਨ ਦੱਸਣ ਲੱਗਾ ਤੁਹਾਨੂੰ ਕੀ ਕਾਰਨ, ਜੋ ਮੈਨੂੰ ਸਮਝ ਆਇਆ, ਜੋ ਥਿਉਰੀ ਪੜ੍ਹੀ ਆ। ਅੱਸੀ ਤੋਂ ਨੱਬੇ ਪਰਸੈਂਟ ਇਹ ਸਮਝ ਵਿੱਚ ਆਇਆ ਵਾ ਵੀ ਜ਼ਿਆਦਾਤਰ ਜੋ ਰੋਗ ਆ, ਉਹ ਸਿਰਫ ਦਬਾਏ ਜਾ ਰਹੇ ਆ। ਸੋਰਾ, ਸਾਈਕੋਸਿਸ, ਸਿਫਲਿਸ, ਟਿਊਬਰਕੁਲਿਨਮ ਇਹ ਅਜਿਹੇ ਮਿਆਜ਼ਮੇ ਆ ਜੋ ਮਤਲਬ ਇਹ ਗੰਦਗੀ ਆ, ਮਿਆਜ਼ਮਾ ਮਤਲਬ ਗੰਦਗੀ ਆ, ਜੋ ਕਿ ਸਰੀਰ ਅੰਦਰ ਦਬਾਈ ਜਾ ਰਹੀ ਆ। ਇਹਨੂੰ ਕਿਸੇ ਨੂੰ ਮੰਨ ਕੇ ਚਲੋ ਛੋਟੀ ਉਮਰੇ ਕੋਈ ਰੋਗ ਹੋਇਆ ਵਾ, ਉਸ ਨੂੰ ਦਬਾ ਦਿੱਤਾ ਜਾਂਦਾ ਵਾ। ਉਹ ਦਬਿਆ ਰੋਗ ਰੋਗ ਕੀ ਕਰਦਾ ਵਾ? ਜਿਹੜੇ ਹੋਰ ਅੰਗ ਆ ਬੋਡੀ ਦੇ, ਲਿਵਰ ਆ, ਫੇ ਲਿਵਰ ਆ, ਫੇਫੜੇ ਆ, ਕਿਡਨੀ ਆ, ਪੇਟ ਆ, ਇਹਨਾਂ ਨੂੰ ਖਰਾਬ ਕਰਨਾ ਸ਼ੁਰੂ ਕਰ ਦਿੰਦਾ। ਜਿਹੜੀ ਮਿਆਜ਼ਮਾ ਗੰਦਗੀ ਆ, ਹੋਰ ਰੋਗਾਂ ਨੂੰ ਪੈ ਜਾਂਦੀ ਆ। ਇਸ ਕਰਕੇ ਕੀ ਹੁੰਦਾ? ਕਈਆਂ ਨੂੰ ਲਿਵਰ ਖਰਾਬ ਹੋ ਜਾਂਦਾ, ਪੇਟ ਖਰਾਬ ਹੁੰਦਾ, ਅਟੈਕ, ਹਾਰਟ ਅਟੈਕ ਹੋ ਜਾਂਦਾ ਵਾ। ਯਾਨੀ ਕਿ ਜਿਹੜੀ ਬਿਮਾਰੀ ਦਬ ਜਾਂਦੀ ਆ, ਉਹ ਹੋਰ ਅੰਗਾਂ ਨੂੰ ਖਰਾਬ ਕਰਨਾ ਸ਼ੁਰੂ ਕਰ ਦਿੰਦੀ ਆ। ਇੱਥੇ ਇਹੀ ਹੋ ਰਿਹਾ ਵਾ। ਜਿੰਨੇ ਜ਼ਿਆਦਾਤਰ ਮੈਂ ਕੇਸ ਵੇਖਦਾ ਵਾਂ, ਜੋ ਐਨਾਲਿਸਿਸ ਕਰਦਾ ਵਾਂ, ਜੋ ਸਾਰੀ ਇੱਕ ਹਿਸਟਰੀ ਲੈਣਾ ਇਨਸਾਨ ਦੀ, ਕਈਆਂ ਨੂੰ ਛੋਟੀ ਉਮਰੇ ਕੋਈ ਬਿਮਾਰੀ ਹੋਈ ਹੁੰਦੀ ਆ, ਉਹਨਾਂ ਦੇ ਮਾਂ ਪਿਓ ਨੂੰ ਅਗਾਂਹ ਬਿਮਾਰੀ ਹੁੰਦੀ ਆ। ਕੀ ਕਰਦੇ ਆ? ਜਿਹਨਾਂ ਨੂੰ ਛੋਟੀ ਉਮਰੇ ਕੋਈ ਚਮੜੀ ਦੀ ਇਨਫੈਕਸ਼ਨ ਹੁੰਦੀ ਆ, ਟੀਕੇ ਲਾ ਕੇ, ਮਲਮਾਂ ਲਾ ਕੇ ਉਸ ਨੂੰ ਅੰਦਰ ਦਬਾ ਦਿੰਦੇ ਆ। ਉਹ ਅੰਦਰ ਦਾ ਵੀ ਕੀ ਕਰਦੀ ਆ? ਕਿਸੇ ਹੋਰ ਅੰਗ ਨੂੰ ਫੜ ਲੈਂਦੀ ਆ, ਲਿਵਰ ਨੂੰ ਫੜ ਲੈਂਦੀ ਆ, ਹੋਰ ਅੰਗਾਂ ਨੂੰ ਫੜ ਲੈਂਦੀ ਆ, ਉਹਨਾਂ ਦੇ ਉਹਨਾਂ ਦੇ ਫੰਕਸ਼ਨ ਨੂੰ ਖਰਾਬ ਕਰਨਾ ਸ਼ੁਰੂ ਕਰ ਦਿੰਦੀ ਆ। ਇਹ ਦਵਾ ਇਹ ਬਿਮਾਰੀਆਂ ਕੀ, ਦਬੇ ਹੋਏ ਰੋਗ ਕੀ ਕਰਦੇ ਆ? ਸਰੀਰ ਦੀ ਇਮਿਊਨਿਟੀ ਨੂੰ ਖਰਾਬ ਕਰਨਾ ਸ਼ੁਰੂ ਕਰ ਦਿੰਦੇ ਆ, ਜਿਸ ਕਾਰਨ ਬਹੁਤ ਜਲਦੀ ਇਨਸਾਨ ਬਿਮਾਰ ਹੋ ਜਾਂਦਾ ਵਾ। ਕਈ ਕਿਵੇਂ ਆਮ ਹੀ ਦੇਖਿਆ, ਕਈ ਨੂੰ ਥੋੜ੍ਹੀ ਜਿਹੀ ਠੰਡ ਲੱਗਦੀ ਜਾਂ ਗਰਮੀ ਲੱਗਦੀ ਆ, ਉਹ ਲੱਗਣ ਕਰਕੇ ਕੋਈ ਨਾ ਕੋਈ ਸਮੱਸਿਆ ਆਈ ਜਾਂਦੀ ਆ। ਛਿੱਕਾਂ, ਖੰਘ, ਜ਼ੁਕਾਮ, ਸਕਿਨ ਇਨਫੈਕਸ਼ਨ। ਬਹੁਤ ਲੋਕਾਂ ਨੂੰ ਨਿੱਕੀ ਨਿੱਕੀ ਠੰਡ ਲੱਗਣ ਸਾਰ, ਹਵਾ ਦਾ ਝੋਂਕਾ ਲੱਗਣ ਸਾਰ ਹੀ ਬਿਮਾਰ ਹੋ ਜਾਂਦੇ ਆ ਅਤੇ ਪਤਾ ਨਹੀਂ ਇਹ ਬੋਡੀ ਵਿੱਚ ਜਿਹੜਾ ਮਾਇੰਡ ਨੂੰ ਵੀ ਡਿਸਟਰਬ ਕਰ ਰਹੇ ਆ। ਸੋ ਜਿੰਨੇ ਸਮਝ ਵਿੱਚ ਆਇਆ ਵਾ, ਇਹ ਸਿਰਫ ਦੱਬੇ ਰੋਗ ਆ ਜਿਹੜੇ ਸਰੀਰ ਨੂੰ ਖਰਾਬ ਕਰ ਰਹੇ ਆ। ਨੈਕਸਟ ਚੈਪਟਰ ਵਿੱਚ ਦੱਸਾਂਗੇ ਹੋਰ ਕੀ ਕੀ ਕਾਰਨ ਆ। ਅਗਰ ਜਾਣਕਾਰੀ ਵਧੀਆ ਲੱਗੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ।